ਰੇਂਜ ਵਾਈਜ਼ ਛੱਬੀ ਜਨਵਰੀ ਦੇ ਮੱਦੇਨਜ਼ਰ ਮੈਂ ਮੀਟਿੰਗਸ ਕਰ ਰਿਹਾ ਤੇ ਪੁਲਿਸ ਆਫੀਸਰਸ ਨਾਲ ਲੇਟੈਸਟ ਇਨਪੁਟਸ ਸ਼ੇਅਰ ਕਰਕੇ ਉਹਨਾਂ ਨੂੰ ਨਾਲੇ ਪ੍ਰੀਪੇਅਰਡਨੈਸ ਬਾਰੇ ਤੇ ਲਾਅ ਐਂਡ ਆਰਡਰ the review ਕਰ ਰਿਹਾ। ਤੇ ਅੱਜ ਸਵੇਰੇ ਮੈਂ ਫਿਰੋਜ਼ਪੁਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ। ਹੁਣ ਬਠਿੰਡਾ ਦੇ ਵਿੱਚ ਬਠਿੰਡਾ ਰੇਂਜ ਦੀ ਮੀਟਿੰਗ ਕਰਨ ਤੋਂ ਬਾਅਦ ਫਿਰ ਪਟਿਆਲੇ ਦੇ ਵਿੱਚ ਮੈਂ ਅੱਜ ਤੀਜੀ ਮੀਟਿੰਗ ਰੱਖੀ ਤੇ ਨਾਲ ਦੀ ਨਾਲ ਇਹਨਾਂ ਨੇ ਰੈਨੋਵੇਟਿਡ ਕਾਨਫਰੰਸ ਹਾਲ ਦੀ ਇਨੌਗਰੇਸ਼ਨ ਕਰਾਈ ਹੈ ਬਠਿੰਡਾ ਪੁਲਿਸ ਦੀ। ਤੇ ਇੱਕ ਓਵਰਆਲ ਇਹ ਜਿਹੜੀ ਪੁਲਿਸ ਵਰਕਿੰਗ ਦਾ ਇੱਕ ਨਾਰਮਲ ਹਿੱਸਾ ਹੈ, ਟਾਈਮ ਟੂ ਟਾਈਮ ਵਿਜ਼ਿਟਸ ਕਰਕੇ, ਆਫੀਸਰਸ ਨਾਲ ਇੰਟਰੈਕਟ ਕਰਕੇ ਉਹਨਾਂ ਦੀ ਬਰੀਫਿੰਗ ਕੀਤੀ ਜਾਂਦੀ ਹੈ, ਲੇਟੈਸਟ ਇਨਪੁਟਸ ਸ਼ੇਅਰ ਕੀਤੇ ਜਾਂਦੇ। Punjab police ਹਰ ਕਿਸੇ ਅਸੀਂ ਜਿਹੜੇ ਜਿਹੜੇ ਵੀ ਇਨਸੀਡੈਂਟ ਹੋਏ ਆ, ਸਾਰਿਆਂ ਨੂੰ ਸੋਲਵ ਕੀਤਾ ਹੈ ਤੇ ਅਸੀਂ ਸਟੇਟ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖਾਂਗੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਤੇ ਸਾਡੀ ਪੂਰੀ ਪਕੜ ਹੈ। ਇਹ ਦੇਖੋ ਜੀ, ਮੈਂ ਪਾਲਿਸੀ ਮੈਟਰਸ ਦੇ ਵਿੱਚ ਜਿਵੇਂ ਸਾਡੇ ਲੈਵਲ ਤੇ ਹੁੰਦਾ, ਜਿਹੜੇ ਆਪਰੇਸ਼ਨਲ ਮੈਟਰਸ ਹੈਗੇ ਉਹ district authorities, D I G range, D C ਸਾਹਿਬ ਇੱਥੇ ਹੈਗੇ, so whatever is appropriate as per law, action will be taken. ਮੇਰਾ ਅੱਜ ਦਾ ਮਕਸਦ ਹੈਗਾ ਪਾਲਿਸੀ ਗਾਈਡਲਾਈਨਸ ਸਟੇਟ ਲੈਵਲ ਤੇ ਪੁਲਿਸ ਨੂੰ ਗੇਅਰ ਅਪ ਕਰਨਾ ਤੇ ਉਹਨਾਂ ਦੀ ਜਿਹੜੀ ਪ੍ਰੀਪੇਅਰਡਨੈਸ ਨੂੰ ਐਸੈਸ ਕਰਨਾ। ਅਸੀਂ ਸਾਰੇ punjab ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਐਨਹਾਂਸ ਕੀਤੀ ਹੈ, ਪੁਲਿਸ ਦੀ ਡਿਪਲੋਇਮੈਂਟ ਵਧਾਈ ਹੈ, ਨਾਈਟ ਪੁਲਿਸਿੰਗ ਦੇ ਵਿੱਚ ਵੀ ਡਿਪਲੋਇਮੈਂਟ ਵਧਾਈ ਹੈ ਤੇ ਸਾਡੀ ਜਿਹੜੀ ਇੰਟੈਲੀਜੈਂਸ ਗੈਦਰਿੰਗ ਮਸ਼ੀਨਰੀ ਨੂੰ ਐਕਟੀਵੇਟ ਕੀਤਾ ਗਿਆ ਹੈ। ਕਿ ਤੁਹਾਡੀ ਗੱਲ ਠੀਕ ਹੈ ਜੀ, I agree with this, shortage ਹੈ, ਤਾਂ ਹੀ ਸਰਕਾਰ ਨੇ ਜਿਹੜੀ ਦਸ ਹਜ਼ਾਰ ਨਵੀਆਂ ਪੋਸਟਾਂ ਦੀ ਕ੍ਰੀਏਸ਼ਨ ਮਨਜ਼ੂਰ ਕੀਤੀ ਹੈ ਤੇ ਐਨੂਅਲ ਰਿਕਰੂਟਮੈਂਟਸ ਹੋ ਰਹੀ ਹੈ ਤੇ ਛੇਤੀ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਬਠਿੰਡੇ ਨੂੰ ਪ੍ਰਾਇੋਰਟੀ ਤੇ, Bathinda is a big district ਤੇ ਮੈਨ ਪਾਵਰ ਇਹਨਾਂ ਨੂੰ ਜ਼ਿਆਦਾ ਚਾਹੀਦੀ। ਦੇਖੋ ਜੀ, ਇੱਕ ਤੇ ਫੋਰਸ ਦੀ ਅਪਗ੍ਰੇਡੇਸ਼ਨ ਲਈ, ਮੋਬਿਲਿਟੀ ਲਈ ਅਸੀਂ ਜਿਵੇਂ ਹਰ ਥਾਣੇ 'ਚ ਨਵੀਂ ਗੱਡੀ ਅਸੀਂ ਦਾਂਗੇ। ਸਾਡੇ ਇੱਕ ਸੌ ਚਾਲੀ ਪੁਲਿਸ ਸਟੇਸ਼ਨ ਰਹਿ ਗਏ ਸੀਗੇ ਤੇ ਬਹੁਤ ਛੇਤੀ ਹੀ ਫਰਵਰੀ ਦੇ ਵਿੱਚ ਅਸੀਂ ਇੱਕ ਸੌ ਚਾਲੀ ਨਵੀਆਂ ਗੱਡੀਆਂ ਨਵੇਂ ਥਾਣਿਆਂ ਨੂੰ ਦੇ ਰਹੇ ਹੈਗੇ। ਤੇ ਇਸ ਤੋਂ ਇਲਾਵਾ ਸਾਢੇ ਚਾਰ ਸੌ ਕਰੋੜ ਦਾ ਹੁਡਕੋ ਤੋਂ ਅਸੀਂ ਲੋਨ ਜਿਹੜਾ ਹੈਗਾ punjab ਸਰਕਾਰ ਨੇ ਅਪਰੂਵ ਕੀਤਾ ਹੈ, ਤਾਂ ਪੁਲਿਸ ਬਿਲਡਿੰਗਸ ਲਈ, ਪੁਲਿਸ ਇਨਫਰਾਸਟ੍ਰਕਚਰ ਲਈ ਤੇ ਉਹ ਥਾਣਿਆਂ ਦੀ ਬਿਲਡਿੰਗਸ ਤੇ ਹੋਰ ਦੂਜੀ ਪੁਲਿਸ ਲਾਈਨਸ ਜਿਨ ਜ਼ਿਲ੍ਹਿਆਂ 'ਚ ਨਹੀਂ ਹੈ, ਉਹਨਾਂ ਤੇ ਖਰਚ ਕੀਤਾ ਜਾਊਗਾ। ਅਗਲੇ ਬਜਟ ਦੇ ਵਿੱਚ ਇਹ ਅਪਰੂਵ ਹੋ ਗਿਆ ਜੀ।
ਡੀਜੀਪੀ ਸਾਹਿਬ,
ਹਾਂ, ਇਹ ਅਸੀਂ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਐਜੂਕੇਸ਼ਨ ਤੇ ਅਵੇਅਰਨੈਸ ਕੀਤੀ। ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਆਪਣੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਥ੍ਰੈਟ ਬਾਰੇ ਸਾਨੂੰ ਟਾਈਮ ਟੂ ਟਾਈਮ ਰਿਪੋਰਟਸ ਆਉਂਦੀਆਂ ਹੈਗੀਆਂ ਤੇ ਉਹ ਅਸੀਂ ਕੰਸਰਨਡ ਏਜੰਸੀਜ਼ ਨਾਲ ਅਸੀਂ ਸ਼ੇਅਰ ਕਰਦੇ ਹੈਗੇ। ਤੇ ਅੱਜ ਸਾਨੂੰ ਦਿੱਲੀ ਪੁਲਿਸ ਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਤੋਂ ਬਾਅਦ ਜਿਹੜਾ punjab police ਦਾ ਕੰਪਲੀਮੈਂਟ ਜਿਹੜਾ ਸੀਗਾ ਕੇਜਰੀਵਾਲ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ, ਉਹ ਅਸੀਂ ਉੱਥੋਂ ਵਿਡਰਾਅ ਕੀਤਾ ਹੈ ਤੇ ਅਸੀਂ ਆਪਣਾ ਕੰਸਰਨ ਜਿਹੜਾ ਹੈਗਾ ਉਹਨਾਂ ਨਾਲ ਸ਼ੋਅ ਕੀਤਾ ਹੈ ਤੇ ਅਸੀਂ ਇਨ ਟੱਚ ਰਹਾਂਗੇ। ਅਸੀਂ ਆਪਣੇ ਇਨਪੁਟਸ ਜਿਹੜੇ ਹੈਗੇ ਉਹ ਦਿੱਲੀ ਪੁਲਿਸ ਨਾਲ ਅਸੀਂ ਸ਼ੇਅਰ ਕਰਾਂਗੇ।